ਮੋਹਾਲੀ ਦੇ 10 ਫੇਜ਼ ਦੇ ਵਿੱਚ ਦੁਕਾਨ ਬੰਦ ਕਰਨੀ ਆ ਜਿਹੜੇ ਆਹ ਕੱਪੜੇ ਨੇ ਇਸ ਤਰ੍ਹਾਂ ਦੇ ਬਾਹਲੇ ਜ਼ਿਆਦੇ ਸਸਤੇ ਫੜੋ ਇਹਨੂੰ ਆ- ਫੇਰ ਢੱਕ ਲਈ ਸਿਰਫ 1000 ਰੁਪਏ ਦਾ।
ਸਿਰ ਢੱਕ ਦੇਣਗੇ ਸਰਪੰਚ।
ਆਜੋ ਅੰਦਰ ਆਜੋ, ਗਰਮੀ ਵਾਲੇ ਸਰਦੀਆਂ ਵਾਲੇ ਸਾਰੇ ਆ ਕੱਪੜੇ ਤੁਹਾਨੂੰ ਜਮਾ ਲੱਗੇ ਭਾ ਮਿਲਣਗੇ। ਵੀਡੀਓ ਸ਼ੇਅਰ ਕਰਕੇ ਆਪਣੇ ਮੋਹਾਲੀ ਚੰਡੀਗੜ੍ਹ ਵਾਲੇ ਦੋਸਤਾਂ ਨੂੰ ਭੇਜ ਦਿਓ। ਜਿਵੇਂ ਜੀਨ ਦੀਆਂ ਪੈਂਟਾਂ ਆਈਆਂ, ਕਿੰਨੇ ਰੁਪਏ ਨੂੰ ਕਰਤੀਆਂ?
500 ਰੁਪਏ ਜੀ, 15 1500 ਦੀ 500 ਚ ਕਰਤੀ ਜੀ।
ਜਿਹੜੀ ਮਰਜ਼ੀ ਲੈ ਲਓ 500
ਹਾਂ ਜੇ- ਜਿਹੜੀ ਮਰਜ਼ੀ ਕਾਰਗੋ ਪੈਂਟ, ਦੂਜੀ ਜੀਨ ਪੰਜ ਪੰਜ। ਦੇਖੋ ਕਾਰਗੋ ਬਹੁਤ ਸੋਹਣੀਆਂ ਨੇ, ਇਹ 5 500 ਨੂੰ ਜੀ।
ਕੁੜੀਆਂ ਮੁੰਡਿਆਂ ਵਾਲੇ ਕੱਪੜੇ ਦੋਵੇਂ ਤਰ੍ਹਾਂ ਦੇ ਮਿਲ ਜਾਣਗੇ।
ਹਾਂ, ਇਹ ਸੂਟ ਆ ਜੀ 50% ਲੈਸ, ਜਿਹੜਾ ਮਰਜ਼ੀ ਅੱਧੇ ਮੁੱਲ ਨੂੰ ਦਵਾਂਗੇ ਜਿਹੜਾ ਰੇਟ
ਜਿਵੇਂ ਆ ਗਏ, ਆਹ ਦੇਖੋ, ਆਹ ਸੂਟ ਕੰਪਲੀਟ ਹੈ ਅੱਧ ਮੁੱਲ ਜੀ
ਹਾਂਜੀ ਹਾਂਜੀ ਹਾਂ, ਅੱਧੇ ਮੁੱਲ ਜੀ, ਇਹ 5500 ਦਾ ਰੂਟ ਆ, ਅੱਧੇ ਅੱਧੇ ਰੇਟ ਦਵਾਂਗੇ ਜੀ।
ਅੱਛਾ ਜੀ, ਜਿਵੇਂ ਆ ਗਏ ਕੋਟ ਸੈੱਟ ਕੋਟ ਸੈੱਟ ਕਿੰਨੇ ਰੁਪਏ ਦਾ ਜੀ?
ਹਾਂਜੀ ਇਹ ਵੀ 50% ਲੈਸ ਹੈ ਜੀ, ਜੋ ਰੇਟ ਲਿਖਿਆ ਹੋਊਗਾ ਅੱਧੇ ਰੇਟ ਦਵਾਂਗੇ ਜੀ, ਮੁੱਲ ਰੇਟ।
ਜਾਣੀ ਕਿ 1000 1100 ਰੁਪਏ ਦੀ ਰੇਂਜ ਹੋਊਗਾ ਜੀ ਜਿਵੇਂ ਆਹ ਸ਼ਰਟ ਆ ਜੀ, ਬਾਜ਼ਾਰ ਤੋਂ ਮਿਲਦੀ ਆ 1500 2000 ਦੀ, ਤੁਸੀਂ ਕਿੰਨੇ ਦਿਓਗੇ?
ਹਾਂਜੀ 1000 1100 ਸੂਟ ਹੈ ਜੀ। ਹਾਂਜੀ। ਅਜੀ 5 500 ਰੁਪਏ ਦੀ ਸ਼ਰਟ ਦਵਾਂਗੇ ਜੀ।
ਕੱਪੜਾ ਦੇਖੋ ਬਾਈ ਪੂਰਾ
ਕਪੜਾ ਦੇਖੋ।
ਸਰਪੰਚ ਜਿਹੜੇ ਮੁੰਡੇ ਖੁੰਡੇ ਪਾਉਂਦੇ ਨੇ ਕਾਰਗੋ
ਵਧੀਆ ਅੱਛਾ ਇਹ ਕਿੰਨੇ ਦੀ ਹੈ ਜੀ ਜਿਹੜੀ ਜੀਨ ਆ ਕਿੰਨੇ ਰੁਪਏ ਦੀ ਹੈ ਜੀ
ਇਹ 800 ਰੁਪਏ ਦੀ ਪੈਂਟ ਦਵਾਂਗੇ ਜੀ। ਹਾਂ ਇਹ 800 ਰੁਪਏ ਦੀ, ਸਾਰੀਆਂ 800 ਰੁਪਏ ਦੀਆਂ, ਜਿਹੜੀ ਮਰਜ਼ੀ ਜੀਨ ਲੈ ਲਓ, ਜੈਂਟਸ ਦੀ 800 ਰੁਪਏ ਦੀ ਹੈ ਜੀ।
ਹਾਂਜੀ।
ਤੇ ਲੇਡੀਜ਼ ਦੀ 500 ਰੁਪਏ ਦੀ ਜੀ।
ਸੇ
ਇਹ ਆਟੀ ਫੱਟੀ ਤਾਂ ਮਹਿੰਗੀ ਹੁੰਦੀ ਹੈ ਜੀ।
ਇਹ ਆਈ ਫੇਰ ਇਹਦੇ ਚ ਹੀ ਲਾਤੀ ਜੀ ਸਭ ਉਹੀ ਰੇਟ ਕਰਤਾ ਜੀ ਇੱਕੋ ਹੀ
ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਦੇਵਾਂਗੇ ਪਹਿਲੇ 10 ਕਸਟਮਰਾਂ ਨੂੰ ਆ ਘੜੀਆਂ ਸਮਾਰਟ ਵਾਚ ਹੁਣ ਕਰ ਦੋ ਸ਼ੇਅਰ ਸਕਰੀਨ ਤੇ ਨੰਬਰ ਚੱਲ ਰਿਹਾ ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ ਨਾਲੇ ਕਰ ਲਿਓ ਪੇਜ ਫੋਲੋ ਜੀ ਧੰਨਵਾਦ।
Smart।